ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਭੈਣੋ ਤੇ ਭਰਾਵੋ, ਅੱਜ ਤੁਹਾਨੂੰ ਇੱਕ ਵਿਸ਼ੇ ਦੇ ਬਾਰੇ ਦੱਸਾਂਗਾ। ਤੁਸੀਂ ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲੋ ਜਾਂ ਵਚਨ ਦੇ ਅਨੁਸਾਰ ਚੱਲੋ ਜਾਂ ਖਰਾਈ ਦੇ ਨਾਲ ਚੱਲੋ। ਧਾਰਮਿਕਤਾ, ਖਰਾਈ ਅਤੇ ਇਮਾਨਦਾਰੀ ਨਾਲ ਅਗਰ ਚੱਲੋਗੇ ਤਾਂ ਤੁਹਾਡੇ ਜੀਵਨ 'ਚ ਹਨੇਰੀ ਤੂਫਾਨ ਆਉਣਗੇ, ਸੰਘਰਸ਼ ਆਉਣਗੇ, ਆਰਥਿਕ ਮੁਸ਼ਕਲਾਂ ਆਉਣਗੀਆਂ, ਜੋ ਸੋਚਿਆ ਨਹੀਂ ਐਸੀ ਸਮੱਸਿਆਵਾਂ ਅਚਾਨਕ ਤੁਹਾਡੇ ਤੇ ਆ ਜਾਣਗੀਆਂ। ਤੁਹਾਡੇ ਮਨ 'ਚ ਸਵਾਲ ਆਵੇਗਾ, ਮੈਂ ਪ੍ਰਭੂ ਤੇ ਵਿਸ਼ਵਾਸ ਕੀਤਾ, ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲ ਰਿਹਾ ਹਾਂ, ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲ ਰਿਹਾ ਤਾਂ ਮੇਰੇ ਜੀਵਨ 'ਚ ਸਮੱਸਿਆ ਕਿਉਂ ਆ? ਮੇਰੇ ਜੀਵਨ 'ਚ ਕਿਉਂ ਇਹ ਦੁੱਖ ਆ? ਮੇਰੇ ਜੀਵਨ 'ਚ ਐਸੀਆਂ ਤਕਲੀਫਾਂ ਕਿਉਂ ਆ ਰਹੀਆਂ? ਮੇਰੇ ਹੀ ਜੀਵਨ 'ਚ ਆਰਥਿਕ ਸਮੱਸਿਆਵਾਂ, ਇਹ ਬਿਮਾਰੀ ਦੀ ਸਮੱਸਿਆਵਾਂ ਕਿਉਂ ਆ ਰਹੀਆਂ? ਇਹ ਸਵਾਲ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੋਵੇਗਾ। ਕਿਰਪਾ ਕਰਕੇ ਤੁਸੀਂ ਧਿਆਨ ਦਿਓ, ਜਦੋਂ ਯਾਤਰਾ ਕਰਦੇ ਹਾਂ ਅਚਾਨਕ ਮੀਂਹ ਆ ਜਾਂਦਾ ਹੈ, ਬੱਦਲ ਗਰਜਦਾ ਰਹਿੰਦਾ ਹੈ ਅਤੇ ਬਿਜਲੀਆਂ ਚਮਕਦੀਆਂ ਹੈ, ਬੱਦਲ ਛਾ ਜਾਂਦਾ ਹੈ ਅਤੇ ਜਦੋਂ ਇਹੋ ਜਿਹਾ ਮੌਸਮ ਆ ਜਾਂਦਾ ਹੈ ਤਾਂ ਅਸੀਂ ਆਮ ਤੌਰ ਤੇ ਜਦੋਂ ਰੋਡ ਤੇ ਯਾਤਰਾ ਕਰਦੇ ਹਾਂ, ਬਾਈਕ ਤੇ ਜਾਂ ਫਿਰ ਕਾਰ 'ਚ ਯਾਤਰਾ ਕਰਦੇ ਹਾਂ, ਅਸੀਂ ਤਿੰਨ ਕੰਮ ਕਰਦੇ ਹਾਂ। ਜੇ ਪੈਦਲ ਜਾਂਦੇ ਹਾਂ ਤਾਂ ਛਤਰੀ ਲੈ ਕੇ ਜਾਂਦੇ ਹਾਂ। ਦੂਜਾ, ਜੇ ਬਾਈਕ ਤੇ ਜਾਂਦੇ ਹਾਂ ਤਾਂ ਰੋਡ ਦੇ ਕੰਢੇ ਜੋ ਦਰਖਤ ਹੈ ਉਹਦੇ ਥੱਲੇ ਮੀਂਹ 'ਚ ਅਸੀਂ ਨਾ ਭਿੱਜੀਏ, ਅਸੀਂ ਕੀ ਕਰਦੇ ਹਾਂ? ਲੁਕਣ ਦੀ ਕੋਸ਼ਿਸ਼ ਕਰਦੇ ਹਾਂ। ਤੀਸਰਾ, ਅਗਰ ਕਿਤੇ ਲੁਕਣ ਦੇ ਲਈ ਸ਼ੈੱਡ ਬਣਿਆ ਹੈ ਤਾਂ ਅਸੀਂ ਉਸ ਸ਼ੈੱਡ ਦੇ ਥੱਲੇ ਚਲੇ ਜਾਂਦੇ ਹਾਂ, ਜਾ ਕੇ ਉਹਦੇ ਥੱਲੇ ਲੁਕਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਗੱਲ ਤੇ ਗੌਰ ਕਰਿਓ, ਤੁਸੀਂ ਜੋ ਛਤਰੀ ਲਈ ਆ, ਕੀ ਉਹ ਮੀਂਹ ਰੋਕ ਸਕਦੀ ਆ? ਕੀ ਲਿਸ਼ਕਣ ਵਾਲੀ ਬਿਜਲੀ ਨੂੰ ਰੋਕ ਸਕਦੀ ਆ? ਨਹੀਂ ਰੋਕ ਸਕਦੀ। ਲੇਕਿਨ ਜਦ ਤੁਸੀਂ ਛਤਰੀ ਲੈ ਕੇ ਜਾਂਦੇ ਹੋ, ਛਤਰੀ ਥੱਲੇ ਰਹਿੰਦੇ ਹੋ, ਉਹ ਮੀਂਹ ਦਾ ਪ੍ਰਭਾਵ ਤੁਹਾਡੇ ਤੇ ਨਾ ਪਵੇ, ਉਹ ਛਤਰੀ ਤੁਹਾਨੂੰ ਬਚਾਉਂਦੀ ਆ। ਪੇੜ ਦੇ ਥੱਲੇ ਜਾਣ ਤੇ ਮੀਂਹ ਦੇ ਪਾਣੀ ਦੇ ਨਾਲ ਪੇੜ ਗਿੱਲੇ ਹੋਣ ਤੋਂ ਬਚਾਉਂਦਾ ਹੈ। ਜਦੋਂ ਤੁਸੀਂ ਬੱਸ ਦੇ ਸ਼ੈਲਟਰ ਥੱਲੇ ਜਾਂਦੇ ਹੋ, ਬੱਸ ਸ਼ੈਲਟਰ ਦੇ ਥੱਲੇ ਜਾਣ ਦੇ ਕਾਰਨ ਮੀਂਹ ਦਾ ਪ੍ਰਭਾਵ ਤੁਹਾਨੂੰ ਪ੍ਰਭਾਵਿਤ ਨਾ ਕਰੇ, ਰੋਕਦਾ ਹੈ। ਜਿਸ ਤਰ੍ਹਾਂ ਛਤਰੀ ਮੀਂਹ ਤੋਂ ਅਤੇ ਮੀਂਹ ਦੇ ਪ੍ਰਭਾਵ ਤੋਂ ਇੱਕ ਪੇੜ ਦੇ ਥੱਲੇ ਜਾਣ ਤੇ, ਬੱਸ ਦੇ ਸ਼ੈਲਟਰ ਥੱਲੇ ਜਾਣ ਤੇ ਜਿਸ ਤਰ੍ਹਾਂ ਤੁਸੀਂ ਮੀਂਹ ਤੋਂ ਬਚ ਜਾਂਦੇ ਹੋ, ਉਸੇ ਤਰ੍ਹਾਂ ਅਸੀਂ ਜਦੋਂ ਦੁੱਖ, ਤਕਲੀਫਾਂ, ਮੁਸ਼ਕਿਲਾਂ, ਪਰੇਸ਼ਾਨੀਆਂ ਚੋਂ ਨਿਕਲਦੇ ਹਾਂ, ਅਗਰ ਅਸੀਂ ਪਰਮੇਸ਼ਵਰ ਦੇ ਹੱਥਾਂ ਦੇ ਥੱਲੇ ਆ ਗਏ ਤਾਂ ਜੋ ਖਤਰਾ ਅਤੇ ਸੰਕਟ ਛਾਇਆ ਹੋਇਆ ਹੈ ਉਸ ਦਾ ਪ੍ਰਭਾਵ ਤੁਹਾਡੇ ਤੇ ਨਾ ਆਵੇ, ਪਰਮੇਸ਼ਵਰ ਦਾ ਹੱਥ ਤੁਹਾਨੂੰ ਬਚਾਉਂਦਾ ਹੈ।
ਯਾਨੀ ਸਮਝੋ, ਛਤਰੀ ਮੀਂਹ ਨੂੰ ਰੋਕ ਨਹੀਂ ਰਹੀ, ਪੇੜ ਬਾਰਿਸ਼ ਰੋਕ ਨਹੀਂ ਰਿਹਾ, ਬਸ ਸ਼ੈਲਟਰ ਮੀਂਹ ਨੂੰ ਰੋਕ ਨਹੀਂ ਰਿਹਾ, ਲੇਕਿਨ ਜਿਸ ਤਰ੍ਹਾਂ ਇਹ ਸਭ ਤੁਹਾਨੂੰ ਮੀਂਹ ਤੋਂ ਬਚਾਉਂਦੇ ਆ, ਉਸੇ ਤਰ੍ਹਾਂ ਆਤਮਿਕ ਜੀਵਨ 'ਚ ਦੁੱਖ ਆਏ, ਤਕਲੀਫ ਆ ਜਾਏ, ਰੋਗ ਬਿਮਾਰੀ ਆ ਜਾਏ, ਮੁਸ਼ਕਿਲ ਆਏ, ਜੇ ਪਰਮੇਸ਼ਵਰ ਦੇ ਹੱਥਾਂ ਦੇ ਥੱਲੇ ਆ ਜਾਓਗੇ, ਜੋ ਖਤਰਾ, ਜੋ ਸੰਕਟ, ਜੋ ਮੁਸ਼ਕਿਲ ਤੁਹਾਡੇ ਉੱਪਰ ਪ੍ਰਭਾਵ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਉਹ ਤੁਹਾਡੇ ਉੱਪਰ ਬਿਲਕੁਲ ਵੀ ਪ੍ਰਭਾਵ ਨਾ ਦਿਖਾਏਗੀ। ਇੱਕ ਛਤਰੀ, ਇੱਕ ਪੇੜ ਅਤੇ ਬੱਸ ਦਾ ਸ਼ੈਲਟਰ ਤੁਹਾਨੂੰ ਜੇ ਬਾਰਿਸ਼ ਦੇ ਪ੍ਰਭਾਵ ਤੋਂ ਬਚਾ ਸਕਿਆ ਹੈ ਤਾਂ ਜੇ ਪਰਮੇਸ਼ਵਰ ਦੇ ਹੱਥਾਂ ਥੱਲੇ ਆਉਂਗੇ ਤਾਂ ਤੁਹਾਡੇ ਉੱਪਰ ਸ਼ੈਤਾਨ ਦਾ ਭੇਜਿਆ ਗਿਆ ਕੋਈ ਵੀ ਖਤਰਾ, ਕੋਈ ਵੀ ਵਿਪਤਾ, ਕੋਈ ਵੀ ਬਿਮਾਰੀ, ਕੋਈ ਆਰਥਿਕ ਸੰਕਟ ਤੁਹਾਨੂੰ ਨਾਸ਼ ਨਾ ਕਰੇ। ਤੁਹਾਨੂੰ ਬਚਾਉਣ ਦੀ ਤਾਕਤ ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਹੱਥਾਂ ਦੇ ਵਿੱਚ ਹੈ। ਬਾਈਬਲ ਦੱਸਦੀ ਹੈ, ਮੁਸ਼ਕਲ ਦੇ ਸਮੇਂ ਤੁਸੀਂ ਮੇਰੇ ਅੱਗੇ ਪ੍ਰਾਰਥਨਾ ਕਰੋ, ਮੈਂ ਤੁਹਾਡੀ ਪ੍ਰਾਰਥਨਾ ਸੁਣ ਕੇ ਤੁਹਾਨੂੰ ਬਚਾਵਾਂਗਾ, ਰਾਖੀ ਕਰਾਂਗਾ, ਸਹਾਇਤਾ ਕਰਾਂਗਾ। ਭੈਣੋ ਤੇ ਭਰਾਵੋ ਸੁਣੋ, ਕਿ ਆਤਮਿਕ ਜੀਵਨ ਜੀਣ ਤੇ ਸਮੱਸਿਆ ਨਹੀਂ ਆਣਗੇ, ਇਸ ਤਰ੍ਹਾਂ ਨਾ ਸੋਚੋ। ਇਸ ਤਰ੍ਹਾਂ ਨਾ ਸੋਚੋ ਕਿ ਖਰਾਈ ਨਾਲ ਚੱਲਣ ਤੇ ਕਲੇਸ਼ ਨਹੀਂ ਆਉਣਗੇ। ਪਰ ਇੱਕ ਗੱਲ ਸੱਚ ਆ, ਜਦ ਖਰਾਈ ਤੇ ਇਮਾਨਦਾਰੀ ਨਾਲ ਜੀ ਰਹੇ ਹੋ, ਕੋਈ ਵੀ ਮੁਸ਼ਕਿਲ ਆਉਣ ਤੇ ਜਦ ਤੁਸੀਂ ਪਰਮੇਸ਼ਵਰ ਦਾ ਸਹਾਰਾ ਲੈਂਦੇ ਹੋ, ਜੋ ਸਹਾਰਾ ਦੇਣ ਵਾਲਾ ਕਿਲਾ ਹੈ ਉਹ ਪਰਮੇਸ਼ਵਰ ਤੁਹਾਨੂੰ ਬਚਾਏਗਾ, ਤੁਹਾਨੂੰ ਸੰਭਾਲੇਗਾ। ਇੰਨਾ ਹੀ ਨਹੀਂ, ਜੋ ਖਤਰੇ ਦੇ ਰੂਪ 'ਚ ਲੱਗ ਰਿਹਾ ਹੈ, ਚਾਹੇ ਕਿਸ ਤਰ੍ਹਾਂ ਦਾ ਵੀ ਖਤਰਾ ਕਿਉਂ ਨਾ ਹੋਵੇ, ਤੁਹਾਡੇ ਉੱਪਰ ਬਿਲਕੁਲ ਨਾ ਆਵੇ, ਪ੍ਰਭੂ ਅੱਖ ਦੀ ਪੁਤਲੀ ਤਰ੍ਹਾਂ ਬਚਾਏਗਾ। ਇਹ ਸੱਚ ਆ, ਇਸ ਨੂੰ ਸਮਝ ਕੇ ਜੀਣ ਦਾ ਆਨੰਦ ਮਿਲੇਗਾ। ਇਸ ਲਈ ਮੈਂ ਕਹਿ ਰਿਹਾ, ਤੁਸੀਂ ਆਪਣੇ ਜੀਵਨ 'ਚ, ਆਪਣੀ ਆਤਮਿਕ ਯਾਤਰਾ 'ਚ ਕੋਈ ਕਲੇਸ਼ ਆ ਜਾਏ, ਕੋਈ ਦੁੱਖ ਜਾਂ ਮੁਸੀਬਤ ਆ ਜਾਵੇ ਤਾਂ, ਕੋਈ ਬਿਮਾਰੀ ਜਾਂ ਬਿਪਤਾ ਆ ਜਾਏ ਤਾਂ ਨਾ ਡਰੋ। ਪਰਮੇਸ਼ਵਰ ਕੋਲ ਆ ਕੇ ਨਾ ਕਹੋ, ਪ੍ਰਭੂ ਇਹ ਕਿਉਂ ਮੇਰੇ ਜੀਵਨ 'ਚ ਆਈ ਆ, ਕਿਉਂ ਮੇਰੇ ਜੀਵਨ 'ਚ ਇਹ ਹੋ ਰਿਹਾ ਹੈ? ਇਹ ਸੋਚ ਕੇ, ਚਿੰਤਾ ਕਰਕੇ, ਡਰ ਕੇ ਪਰਮੇਸ਼ਵਰ ਕੋਲ ਆ ਕੇ ਪਰਮੇਸ਼ਵਰ ਨੂੰ ਸਵਾਲ ਕਰਕੇ ਪਰਮੇਸ਼ਵਰ ਨੂੰ ਸਤਾਉਣ ਦਾ ਕੋਈ ਵੀ ਫਾਇਦਾ ਨਹੀਂ ਆ। ਤੁਸੀਂ ਜੋ ਸਮਝਣਾ ਉਹ ਅਦਭੁਤ ਸੱਚ ਇਹ ਹੈ ਕਿ ਮੇਰੇ ਆਤਮਿਕ ਜੀਵਨ 'ਚ ਚੱਲਣ ਕਰਕੇ ਮੇਰੇ ਜੀਵਨ 'ਚ ਕੋਈ ਸਮੱਸਿਆ ਜਾਂ ਮੁਸ਼ਕਿਲ ਨਹੀਂ ਆਏਗੀ, ਇਹ ਨਾ ਸੋਚੋ। ਉਹ ਮੇਰੇ ਉੱਪਰ ਆਉਣ ਦੀ ਕੋਸ਼ਿਸ਼ ਕਰਨਗੀਆਂ, ਲੇਕਿਨ ਪਰਮੇਸ਼ਵਰ ਦੇ ਹੱਥਾਂ ਦੀ ਛਾਂ ਦੇ ਵਿੱਚ ਜੇ ਮੈਂ ਜਾਵਾਂਗਾ ਤਾਂ ਉਹ ਜੋ ਕੁਝ ਮੇਰੇ ਜੀਵਨ 'ਚ ਕਰਨਾ ਚਾਹੁੰਦੇ ਆ, ਉਹਦਾ ਪ੍ਰਭਾਵ ਮੇਰੇ ਉੱਪਰ ਬਿਲਕੁਲ ਵੀ ਨਹੀਂ ਰਹੇਗਾ। ਸਮਝਿਓ? ਸਦਰਕ, ਮੇਸ਼ਕ, ਅਬੇਦਨਗੋ ਨੂੰ ਲਿਜਾ ਕੇ ਭੱਠੀ 'ਚ ਪਾ ਦਿੱਤਾ। ਵਜ੍ਹਾ ਕੀ ਆ? ਨਬੂਕਦਨੇਜ਼ਰ ਦੀ ਖੜੀ ਕਰਾਈ ਮੂਰਤ ਨੂੰ ਮੱਥਾ ਟੇਕੋ ਕਹਿਣ ਤੇ ਉਹਨਾਂ ਨੇ ਨਹੀਂ ਟੇਕਿਆ। ਇਨਸਾਨ ਦੀ ਬਣਾਈ ਗਈ ਮੂਰਤ ਦੇ ਸਾਹਮਣੇ ਅਸੀਂ ਕਿਉਂ ਮੱਥਾ ਟੇਕੀਏ? ਇਨਸਾਨ ਨੂੰ ਬਣਾਉਣ ਵਾਲੇ ਪਰਮੇਸ਼ਵਰ ਨੂੰ ਅਸੀਂ ਜਾਣਦੇ ਹਾਂ, ਉਸੇ ਦੀ ਅਸੀਂ ਮਹਿਮਾ ਕਰਾਂਗੇ, ਉਸੇ ਨੂੰ ਮੱਥਾ ਟੇਕਾਂਗੇ। ਇਸ ਤਰ੍ਹਾਂ ਜਦ ਉਹਨਾਂ ਨੇ ਆਪਣੇ ਵਿਸ਼ਵਾਸ ਨੂੰ ਬੜੀ ਹਿੰਮਤ ਦੇ ਨਾਲ ਦਿਖਾਇਆ, ਨਬੂਕਦਨੇਜ਼ਰ ਨੇ ਕੀ ਕੀਤਾ ਜਾਣਦੇ ਹੋ? ਪਰਮੇਸ਼ਵਰ ਦੇ ਲਈ ਜੋ ਅਣਖ ਦੇ ਨਾਲ ਖੜੇ ਹੋਏ ਖਤਰਿਆਂ ਤੋਂ ਡਰੇ ਨਹੀਂ, ਆਪਣੀ ਗਵਾਹੀ ਹਿੰਮਤ ਨਾਲ ਦਿੱਤੀ। ਉਹਨਾਂ ਜਵਾਨਾਂ ਨੂੰ ਲਿਜਾ ਕੇ ਅੱਗ 'ਚ ਪਾ ਦਿੱਤੇ ਗਏ। ਜਦ ਪਾਏ ਗਏ ਤਾਂ ਉਹ ਅੱਗ 'ਚ ਨਾ ਪਾਏ ਜਾਣ, ਕੀ ਪ੍ਰਭੂ ਨੇ ਬਚਾਏ?
ਅੱਗ 'ਚ ਨਾ ਸੁੱਟੇ ਜਾਣ, ਪ੍ਰਭੂ ਨੇ ਬਚਾਏ। ਨਬੂਕਦਨੇਜ਼ਰ ਨੇ ਉਸ ਅੱਗ ਨੂੰ 7 ਗੁਣਾ, ਉਸ ਅੱਗ ਦੇ ਭੱਠੇ ਨੂੰ, ਅੱਗ ਦੇ ਭੱਠੇ 'ਚ ਨਾ ਸੁੱਟੇ ਜਾਣ, ਕੀ ਉਹਨਾਂ ਯਹੂਦੀਆਂ ਨੂੰ ਪਰਮੇਸ਼ਵਰ ਨੇ ਬਚਾਇਆ? ਉਸ ਅੱਗ ਦੇ ਭੱਠੇ ਨੂੰ 7 ਗੁਣਾ ਵਧਾਉਣ ਦੀ ਆਗਿਆ ਨਬੂਕਦਨੇਜ਼ਰ ਨੇ ਦਿੱਤੀ, ਕੀ ਉਹ ਆਗਿਆ ਨੂੰ ਪਰਮੇਸ਼ਵਰ ਨੇ ਰੋਕਿਆ? ਨਹੀਂ ਰੋਕਿਆ। ਕੀ ਨਬੂਕਦਨੇਜ਼ਰ ਦੇ ਕ੍ਰੋਧ ਨੂੰ ਪਰਮੇਸ਼ਵਰ ਨੇ ਰੋਕਿਆ? ਨਹੀਂ ਰੋਕਿਆ। ਕੀ ਆਗਿਆ ਬਦਲ ਦਿੱਤੀ ਸੀ? ਨਹੀਂ ਬਦਲੀ। ਨਬੂਕਦਨੇਜ਼ਰ ਦੀ ਆਗਿਆ ਨੂੰ ਨਹੀਂ ਰੋਕਿਆ। ਉਸ ਅੱਗ ਦੀ ਭੱਠੀ ਨੂੰ 7 ਗੁਣਾ ਵਧਾ ਰਹੇ ਸੀ, ਉਦੋਂ ਵੀ ਨਹੀਂ ਰੋਕਿਆ। ਇਹਨਾਂ ਨੂੰ ਲਿਜਾ ਕੇ ਭੱਠੀ ਦੇ ਵਿੱਚ ਸੁੱਟ ਦੋ, ਜਦੋਂ ਰਾਜੇ ਨੇ ਕਿਹਾ, ਉਦੋਂ ਵੀ ਪਰਮੇਸ਼ਵਰ ਨੇ ਕੁਝ ਨਹੀਂ ਕਿਹਾ ਅਤੇ ਰਾਜੇ ਨੂੰ ਕਰਨ ਦਿੱਤਾ। ਲੇਕਿਨ ਪਰਮੇਸ਼ਵਰ ਨੇ ਕੀ ਕੀਤਾ? ਜਦ ਉਹਨਾਂ ਨੇ ਤਿੰਨਾਂ ਨੂੰ ਲਿਜਾ ਕੇ ਅੱਗ ਦੀ ਭੱਠੀ 'ਚ ਸੁੱਟਿਆ ਤਾਂ ਕੀ ਕੀਤਾ? ਅੱਗ ਦੇ ਭੱਠੇ ਨੇ ਕੀ ਕਰਨਾ ਸੀ? ਜਲਾ ਦੇਣਾ ਸੀ। ਨਹੀਂ ਜਲਾ ਪਾਏ। ਅੱਗ ਦੀ ਭੱਠੀ ਦਾ ਪ੍ਰਭਾਵ, ਅੱਗ ਦੇ ਭੱਠੇ ਦੇ ਪ੍ਰਭਾਵ ਨੇ ਅਸਲ 'ਚ ਇਹਨਾਂ ਦਾ ਕੀ ਕਰਨਾ ਸੀ? ਜਲਾ ਦੇਣਾ ਸੀ, ਜਲਾ ਕੇ ਰਾਖ ਕਰ ਦੇਣਾ ਸੀ, ਪਰ ਜਲਾਇਆ ਨਹੀਂ ਗਿਆ, ਨਾ ਜਲਾ ਕੇ ਰਾਖ ਕੀਤਾ। ਇੰਨਾ ਹੀ ਨਹੀਂ ਪਿਆਰਿਓ, ਉਹਨਾਂ ਦਾ ਇੱਕ ਵਾਲ ਵੀ ਸੜਿਆ ਨਹੀਂ। ਅਰਥ ਕੀ ਆ? ਅੱਗ ਦੀ ਭੱਠੀ 'ਚ ਪਾਏ ਗਏ, ਪਰ ਅੱਗ ਦਾ ਪ੍ਰਭਾਵ ਉਹਨਾਂ ਦੇ ਬੱਚਿਆਂ ਦੇ ਉੱਪਰ ਨਾ ਪਵੇ, ਪਰਮੇਸ਼ਵਰ ਬਚਾ ਸਕਿਆ। ਇਹ ਅਦਭੁਤ ਸੱਚ ਹੈ, ਇਹ ਇੱਕ ਅਦਭੁਤ ਸੱਚਾਈ ਆ। ਉਸ ਦਿਨ ਜਿਵੇਂ ਹੀ ਉਹ ਅੱਗ ਦੀ ਭੱਠੀ ਦੇ ਵਿੱਚ ਪਾਏ ਗਏ, ਅੱਗ ਦੇ ਪ੍ਰਭਾਵ ਨੇ ਉਹਨਾਂ ਜਵਾਨਾਂ ਨੂੰ ਕੁਝ ਨਾ ਕੀਤਾ। ਇਹ ਵੇਖ ਕੇ ਨਬੂਕਦਨੇਜ਼ਰ ਡਰ ਗਿਆ। ਅੱਗ ਦੀ ਭੱਠੀ ਵਿੱਚ ਤਾਂ ਇਹਨਾਂ ਨੇ ਜਲ ਜਾਣਾ ਸੀ ਨਾ, ਅੱਗ ਦੀ ਭੱਠੀ ਦੇ ਵਿੱਚ ਤਾਂ ਇਹਨਾਂ ਨੂੰ ਸੜ ਜਾਣਾ ਚਾਹੀਦਾ ਸੀ ਨਾ, ਤਿੰਨਾਂ ਨੂੰ ਸੜ ਜਾਣਾ ਚਾਹੀਦਾ ਸੀ, ਪਰ ਕਿਉਂ ਨਹੀਂ ਸੜੇ? ਪਰ ਉੱਪਰੋਂ ਉਹਨਾਂ ਤਿੰਨਾਂ ਦੇ ਵੀ ਕੋਈ ਪਰਮੇਸ਼ਵਰ ਦੇ ਪੁੱਤਰ ਵਰਗਾ ਮੈਨੂੰ ਦਿਖਾਈ ਦੇ ਰਿਹਾ ਹੈ। ਉਹਨਾਂ ਤਿੰਨਾਂ ਨੂੰ ਬਾਹਰ ਕੱਢੋ। ਜਦ ਕਹਿਣ ਤੇ ਤਿੰਨਾਂ ਨੂੰ ਬਾਹਰ ਕੱਢਿਆ ਤਾਂ ਕੀ ਹੋਇਆ ਜਾਣਦੇ ਹੋ? ਉਹਨਾਂ ਦਾ ਇੱਕ ਵਾਲ ਵੀ ਨਹੀਂ ਸੜਿਆ। ਨਬੂਕਦਨੇਜ਼ਰ ਦੇ ਬੰਨੇ ਗਏ ਸੰਗਲ ਵੀ ਟੁੱਟ ਕੇ ਡਿੱਗ ਪਏ। ਭੈਣੋ ਤੇ ਭਰਾਵੋ, ਇਸ ਨੂੰ ਵੇਖ ਕੇ ਨਬੂਕਦਨੇਜ਼ਰ ਨੇ ਕੀ ਕਿਹਾ ਜਾਣਦੇ ਹੋ? ਸਦਰਕ, ਮੇਸ਼ਕ, ਅਬੇਦਨਗੋ ਦਾ ਹੀ ਪਰਮੇਸ਼ਵਰ ਪੂਰੀ ਦੁਨੀਆ ਦੇ ਵਿੱਚ ਮਹਾਨ ਪਰਮੇਸ਼ਵਰ ਹੈ। ਕਈ ਵਾਰ ਪਰਮੇਸ਼ਵਰ ਸਾਡੇ ਜੀਵਨ 'ਚ ਦੁੱਖਾਂ ਨੂੰ ਭੇਜਦਾ ਹੈ, ਕਲੇਸ਼ ਭੇਜਦਾ ਹੈ, ਦੁੱਖ ਤਕਲੀਫਾਂ ਭੇਜਦਾ ਹੈ, ਰੋਗ ਬਿਮਾਰੀਆਂ ਨੂੰ ਭੇਜਦਾ ਹੈ। ਇਹਨਾਂ ਸਭ ਦੇ ਵਿੱਚ ਇੱਕ ਪਾਸੇ ਤੁਹਾਨੂੰ ਬਚਾਉਂਦੇ ਹੋਏ ਹੀ ਆਪਣੀ ਮਹਿਮਾ ਦਿਖਾ ਕੇ ਸੰਸਾਰ ਨੂੰ ਆਪਣੇ ਵੱਲ ਮੋੜਨ ਦੀ ਕੋਸ਼ਿਸ਼ ਕਰਦਾ ਹੈ। ਉਸ ਕੋਸ਼ਿਸ਼ ਵਿੱਚ ਪਰਮੇਸ਼ਵਰ ਜੋ ਉਹਦੇ ਤੇ ਵਿਸ਼ਵਾਸ ਕਰਦੇ ਆ, ਭਰੋਸਾ ਕਰਦੇ ਆ, ਉਹਨਾਂ ਵਿਸ਼ਵਾਸੀਆਂ ਨੂੰ ਇਸਤੇਮਾਲ ਕਰਦਾ। ਹੋ ਸਕਦਾ ਅੱਜ ਤੁਸੀਂ ਜਿੰਨਾ ਦੁੱਖ ਵਿੱਚੋਂ, ਜਿੰਨਾ ਤਕਲੀਫਾਂ ਦੇ ਵਿੱਚ ਹੋ, ਅੱਜ ਜੋ ਪਰੇਸ਼ਾਨੀਆਂ ਤੁਹਾਡੇ ਜੀਵਨ 'ਚ ਤਕਲੀਫਾਂ ਹੈ, ਬਿਮਾਰੀਆਂ ਹੈ, ਇਹ ਉਹਦੀ ਮਹਿਮਾ ਲਈ ਤੁਹਾਡੇ ਜੀਵਨ ਦੇ ਵਿੱਚ ਜੇ ਆਈਆਂ ਹੈ ਤਾਂ ਤੁਸੀਂ ਧੰਨ ਲੋਕ ਹੋ, ਕਿਉਂਕਿ ਪਰਮੇਸ਼ਵਰ ਨੇ ਸਾਰਿਆਂ ਨੂੰ ਨਹੀਂ ਚੁਣਿਆ, ਕੁਝ ਹੀ ਲੋਕਾਂ ਨੂੰ ਚੁਣਿਆ ਹੈ ਕਿ ਉਸ ਦੀ ਮਹਿਮਾ ਨੂੰ ਉਹਨਾਂ ਦੇ ਜੀਵਨ ਦੇ ਦੁਆਰਾ ਪਰਮੇਸ਼ਵਰ ਦਿਖਾ ਸਕੇ। ਜੇ ਪਰਮੇਸ਼ਵਰ ਨੇ ਤੁਹਾਨੂੰ ਹੀ ਇੰਨੀ ਮਹਿਮਾ ਦਿਖਾਉਣ ਦੇ ਲਈ ਚੁਣਿਆ ਹੈ ਤਾਂ ਕਿੰਨੀ ਖੁਸ਼ੀ ਦੀ ਗੱਲ ਹੈ ਪਿਆਰਿਓ, ਸੋਚ ਕੇ ਵੇਖੋ। ਤਾਂ ਫਿਰ ਪਾਸਟਰ, ਪਰਮੇਸ਼ਵਰ ਆਪਣੀ ਮਹਿਮਾ ਨੂੰ ਦਿਖਾਉਣ ਦੇ ਲਈ ਕੀ ਮੈਨੂੰ ਮੋਹਰੇ ਤਰ੍ਹਾਂ ਇਸਤੇਮਾਲ ਕਰੇਗਾ? ਇਹ ਗਲਤ ਆ। ਮੋਹਰੇ ਤਰ੍ਹਾਂ ਇਸਤੇਮਾਲ ਕਰਨਾ ਨਹੀਂ। ਜਿਵੇਂ ਹੀ ਉਹ ਤਿੰਨੋਂ ਬਾਹਰ ਆਏ, ਕੀ ਹੋਇਆ ਵੇਖਾਂਗੇ। ਕੀ ਪਰਮੇਸ਼ਵਰ ਨੇ ਮੋਹਰੇ ਤਰ੍ਹਾਂ ਇਸਤੇਮਾਲ ਕਰਕੇ ਛੱਡਤੇ? ਨਹੀਂ। ਆਪਣੇ ਬੱਚਿਆਂ ਨੂੰ ਪਰਮੇਸ਼ਵਰ ਜੇ ਕਲੇਸ਼ ਦੇ ਹੱਥਾਂ ਦੇ ਵਿੱਚ ਦੇ ਦਿੰਦਾ ਹੈ ਤਾਂ ਉਹਨਾਂ ਕਲੇਸ਼ਾਂ ਨੂੰ ਗ੍ਰਹਿਣ ਕਰਨ ਵਾਲੇ ਬੱਚਿਆਂ ਦੇ ਨਾਲ ਪਰਮੇਸ਼ਵਰ ਕੀ ਕਰਦਾ ਹੈ? ਆਓ ਅਸੀਂ ਬਾਈਬਲ 'ਚ ਵੇਖਦੇ ਹਾਂ। ਆਓ ਪੜਾਂਗੇ ਦਾਨੀਏਲ 3 ਉਹਦਾ 28ਵਾਂ ਵਚਨ। ਨਬੂਕਦਨੇਜ਼ਰ ਕਹਿਣ ਲੱਗਾ, ਧੰਨ ਹੈ ਸਦਰਕ, ਮੇਸ਼ਕ ਅਤੇ ਅਬੇਦਨਗੋ ਦਾ ਪਰਮੇਸ਼ਵਰ, ਜਿਸ ਨੇ ਆਪਣਾ ਦੂਤ ਭੇਜ ਕੇ ਆਪਣੇ ਇਹਨਾਂ ਦਾਸਾਂ ਨੂੰ ਇਸ ਲਈ ਬਚਾਇਆ, ਕਿਉਂਕਿ ਇਹਨਾਂ ਨੇ ਰਾਜੇ ਦੀ ਆਗਿਆ ਨਾ ਮੰਨ ਕੇ ਤੇਰੇ ਤੇ ਹੀ ਭਰੋਸਾ ਰੱਖਿਆ ਅਤੇ ਸੋਚ ਕੇ ਆਪਣਾ ਸਰੀਰ ਵੀ ਦੇ ਦਿੱਤਾ ਕਿ ਅਸੀਂ ਆਪਣੇ ਪਰਮੇਸ਼ਵਰ ਨੂੰ ਛੱਡ ਕਿਸੇ ਦੇਵਤੇ ਦੀ ਉਪਾਸਨਾ ਜਾਂ ਮੱਥਾ ਨਹੀਂ ਟੇਕਾਂਗੇ। ਇਸ ਲਈ ਹੁਣ ਮੈਂ ਇਹ ਆਗਿਆ ਦਿੰਨਾ ਹਾਂ ਕਿ ਦੇਸ਼-ਦੇਸ਼ ਅਤੇ ਜਾਤੀ-ਜਾਤੀ ਦੇ ਲੋਕ ਅਤੇ ਅਲੱਗ-ਅਲੱਗ ਭਾਸ਼ਾ ਬੋਲਣ ਵਾਲਿਆਂ ਦੇ ਵਿੱਚੋਂ ਜੋ ਕੋਈ ਸਦਰਕ, ਮੇਸ਼ਕ ਅਤੇ ਅਬੇਦਨਗੋ ਦੇ ਪਰਮੇਸ਼ਵਰ ਦੀ ਕੋਈ ਵੀ ਨਿੰਦਾ ਕਰੇਗਾ ਤਾਂ ਅਤੇ ਉਹਦੇ ਟੋਟੇ-ਟੋਟੇ ਕੀਤੇ ਜਾਣਗੇ ਅਤੇ ਉਹਦਾ ਘਰ ਧੂੜ ਬਣਾ ਦਿੱਤਾ ਜਾਏਗਾ, ਕਿਉਂਕਿ ਐਸਾ ਕੋਈ ਹੋਰ ਦੇਵਤਾ ਨਹੀਂ ਜੋ ਇਸ ਤਰੀਕੇ ਨਾਲ ਬਚਾ ਸਕੇ। ਤਦ ਰਾਜੇ ਨੇ ਬੈਬਲੋਨ ਦੇ ਰਾਜ ਵਿੱਚ ਸਦਰਕ, ਮੇਸ਼ਕ, ਅਬੇਦਨਗੋ ਦੇ ਅਹੁਦੇ ਨੂੰ ਕੀ ਕੀਤਾ? ਹੋਰ ਉੱਚਾ ਕੀਤਾ। ਯਾਨੀ ਪਰਮੇਸ਼ਵਰ ਤੁਹਾਡੇ ਦੁਆਰਾ ਆਪਣੀ ਮਹਿਮਾ ਨੂੰ ਵਿਖਾਉਣ ਦੀ ਪ੍ਰਕਿਰਿਆ ਦੇ ਵਿੱਚ ਕਲੇਸ਼ ਨੂੰ, ਸੰਕਟ ਨੂੰ, ਮੁਸ਼ਕਿਲ ਨੂੰ, ਮੁਸੀਬਤ ਨੂੰ ਅਤੇ ਬਿਮਾਰੀ ਨੂੰ, ਜੇ ਤਕਲੀਫ ਨੂੰ ਤੁਹਾਡੇ ਜੀਵਨ 'ਚ ਆਗਿਆ ਦਿੰਦੇ ਹੈ ਤਾਂ, ਅਤੇ ਉਸੇ ਤਰ੍ਹਾਂ ਜਦੋਂ ਤੁਸੀਂ ਆਪਣੀ ਧਾਰਮਿਕਤਾ ਤੇ ਵਿਸ਼ਵਾਸ ਯੋਗਤਾ ਨੂੰ ਦਿਖਾਉਂਦੇ ਹੋ ਤਾਂ ਪਰਮੇਸ਼ਵਰ ਕੀ ਕਰਦੇ ਆ? ਆਪਣੀ ਮਹਿਮਾ ਪ੍ਰਗਟ ਕਰਦਾ। ਤੇ ਦੂਜੇ ਪਾਸੇ ਤੁਸੀਂ ਜਿਸ ਹਾਲਾਤਾਂ ਵਿੱਚੋਂ, ਉਹਨਾਂ ਹਾਲਾਤਾਂ 'ਚ ਤੁਹਾਨੂੰ ਚੰਗੇ ਹਾਲਾਤਾਂ ਵੱਲ ਲੈ ਜਾਂਦਾ ਹੈ। ਹਾਂ, ਸਦਰਕ, ਮੇਸ਼ਕ, ਅਬੇਦਨਗੋ ਉਸ ਇਲਾਕੇ 'ਚ ਉੱਚੇ ਅਹੁਦੇ ਤੇ ਪਹੁੰਚਾਏ ਗਏ। ਵਜ੍ਹਾ ਕੀ ਆ? ਉਹ ਕਲੇਸ਼ ਰੂਪੀ ਕਲੇਸ਼ਾਂ ਵਿੱਚੋਂ ਨਿਕਲੇ। ਅਨਿਆਏ ਅਤੇ ਅਧਰਮ ਦੇ ਨਾਲ, ਬੇਰਹਿਮੀ ਦੇ ਨਾਲ ਦਾਨੀਅਲ ਨੂੰ ਲਿਜਾ ਕੇ ਸ਼ੇਰਾਂ ਦੀ ਗੁਫਾ ਦੇ ਵਿੱਚ ਸੁੱਟ ਦਿੱਤਾ ਗਿਆ। ਦਾਨੀਅਲ ਕਿਸੇ ਤੋਂ ਨਹੀਂ ਡਰਿਆ। ਉਹ ਪ੍ਰਾਰਥਨਾ ਕਰਦਾ ਸੀ, ਪਰਮੇਸ਼ਵਰ ਤੇ ਵਿਸ਼ਵਾਸ ਕਰਦਾ ਸੀ, ਪਰਮੇਸ਼ਵਰ ਤੋਂ ਇਲਾਵਾ ਕਿਸੇ ਨੂੰ ਆਪਣਾ ਦੁੱਖ ਨਹੀਂ ਦੱਸਦਾ ਸੀ। ਐਸੇ ਦਾਨੀਅਲ ਦੇ ਉੱਪਰ ਸਹਿਕਰਮੀਆਂ ਦੇ ਉੱਪਰ ਲਿਜਾਏ ਗਏ ਆਰੋਪ ਦੇ ਕਾਰਨ ਦਾਨੀਅਲ ਨੂੰ ਜਾ ਕੇ ਸ਼ੇਰਾਂ ਦੀ ਗੁਫਾ 'ਚ ਸੁੱਟ ਦੇਣ ਤੇ ਪਰਮੇਸ਼ਵਰ ਨੇ ਕੀ ਕੀਤਾ? ਆਪਣੇ ਦੂਤ ਭੇਜੇ।
ਸ਼ੇਰ ਦੇ ਮੂੰਹ ਨੂੰ ਬੰਦ ਕਰ ਦਿੱਤਾ। ਪਰ ਉਸ ਪ੍ਰੀਖਿਆ ਦੇ ਵਿੱਚੋਂ ਦਾਨੀਅਲ ਨੂੰ ਨਿਕਲਣਾ ਪਿਆ। ਉਸ ਭਿਆਨਕ ਵਿਪੱਤੀਆਂ ਦੇ ਵਿੱਚੋਂ ਦਾਨੀਅਲ ਨੂੰ ਨਿਕਲਣਾ ਪਿਆ। ਕੀ ਰਾਜੇ ਦੀ ਆਗਿਆ ਨੂੰ ਪਰਮੇਸ਼ਵਰ ਨੇ ਬਦਲਿਆ? ਨਹੀਂ ਬਦਲਿਆ। ਕੀ ਪਰਮੇਸ਼ਵਰ ਨੇ ਦੁਸ਼ਟਾਂ ਦੀ ਯੁਕਤੀ ਨੂੰ ਅਸਫਲ ਕੀਤਾ? ਬਿਲਕੁਲ ਵੀ ਨਹੀਂ ਕੀਤਾ। ਅਤੇ ਲਿਜਾ ਕੇ ਦਾਨੀਅਲ ਨੂੰ ਸ਼ੇਰਾਂ ਦੀ ਜਦ ਗੁਫਾ 'ਚ ਸੁੱਟ ਰਹੇ ਸੀ, ਕਿ ਪਰਮੇਸ਼ਵਰ ਨੇ ਉਹਨਾਂ ਨੂੰ ਰੋਕਿਆ? ਸ਼ੇਰਾਂ ਦੀ ਗੁਫਾ ਵਿੱਚ ਦਾਨੀਅਲ ਨੂੰ ਸੁੱਟ ਦਿੱਤਾ, ਦਰਵਾਜ਼ਾ ਬੰਦ ਕਰ ਦਿੱਤਾ। ਸਭ ਕੁਝ ਹੋ ਗਿਆ ਵਾਂਗੂ ਲੱਗਦਾ ਹੈ। ਦਾਨੀਅਲ ਦਾ ਕੰਮ ਹੋ ਗਿਆ ਜਿਵੇਂ ਲੱਗਦਾ ਹੈ। ਭੈਣੋ ਅਤੇ ਭਰਾਵੋ, ਇਨਸਾਨ ਜੋ ਕਰਨਾ ਚਾਹੁੰਦਾ ਹੈ, ਜਦ ਉਸ ਨੂੰ ਕਰਕੇ ਉਹ ਖਤਮ ਕਰਦਾ ਹੈ, ਫਿਰ ਪਰਮੇਸ਼ਵਰ ਜੋ ਕਰਨਾ ਚਾਹੁੰਦਾ ਹੈ ਉਹ ਸ਼ੁਰੂ ਕਰਦੇ ਆ। ਸ਼ੁਰੂ ਕਰ ਦਿੱਤਾ। ਕਿਵੇਂ? ਆਪਣੇ ਦੂਤਾਂ ਨੂੰ ਭੇਜ ਕੇ ਸ਼ੇਰਾਂ ਦੇ ਮੂੰਹ ਨੂੰ ਬੰਦ ਕਰ ਦਿੱਤਾ। ਉਸ ਰਾਤ ਰਾਜੇ ਨੂੰ ਨੀਂਦ ਨਹੀਂ ਆਈ। ਤੜਕੇ ਹੀ ਆ ਕੇ ਉਸ ਬੰਦ ਕੀਤੇ ਦਰਵਾਜ਼ੇ ਦੇ ਕੋਲ ਆ ਕੇ, ਜਿਉਂਦੇ ਪਰਮੇਸ਼ਵਰ ਦੀ ਉਪਾਸਨਾ ਕਰਨ ਵਾਲੇ ਓ ਦਾਨੀਏਲ, ਕੀ ਤੇਰੇ ਪਰਮੇਸ਼ਵਰ ਨੇ ਤੈਨੂੰ ਰਾਤ ਬਚਾ ਲਿਆ ਹੈ? ਕਹਿਣ ਤੇ ਬਸ ਦਾਨੀਏਲ ਕਹਿ ਰਿਹਾ ਹੈ, ਰਾਜਾ ਤੂੰ ਯੁਗਾਨ ਯੁਗ ਜਿਉਂਦਾ ਰਹੇ। ਰਾਜਾ, ਮੈਂ ਆਪਣੇ ਪਰਮੇਸ਼ਵਰ ਦੀਆਂ ਨਿਗਾਹਾਂ ਦੇ ਵਿੱਚ ਨਿਰਦੋਸ਼ ਸੀ, ਇਸੇ ਲਈ ਆਪਣੇ ਦੂਤਾਂ ਨੂੰ ਭੇਜ ਕੇ ਉਸਨੇ ਸਾਰੇ ਸ਼ੇਰਾਂ ਦੇ ਮੂੰਹ ਨੂੰ ਬੰਦ ਕਰਵਾ ਦਿੱਤਾ। ਰਾਜਾ, ਤੇਰੀਆਂ ਨਿਗਾਹਾਂ 'ਚ ਮੈਂ ਕੀ ਕਿਹਾ? ਅਪਰਾਧੀ ਨਹੀਂ ਹੋਣਾ। ਅਤੇ ਰਾਜੇ ਨੇ ਕੀ ਕੀਤਾ ਜਾਣਦੇ ਹੋ? ਦਾਨੀਅਲ ਨੂੰ ਬਾਹਰ ਬੁਲਵਾਇਆ। ਜਿਹੜੇ ਜਿਹੜੇ ਲੋਕਾਂ ਨੇ ਦਾਨੀਅਲ ਦੇ ਉੱਪਰ ਦੋਸ਼ ਲਾਇਆ ਸੀ, ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਲਿਆ ਕੇ ਸ਼ੇਰਾਂ ਦੀ ਗੁਫਾ ਦੇ ਵਿੱਚ ਸੁੱਟ ਦਓ ਕਹਿਣ ਤੇ ਉਹਨਾਂ ਦੇ ਥੱਲੇ ਡਿੱਗਣ ਤੋਂ ਪਹਿਲਾਂ ਹੀ ਸ਼ੇਰਾਂ ਨੇ ਕੀ ਕੀਤਾ? ਮਾਰ ਦਿੱਤਾ। ਕੀ ਹੋਇਆ? ਦਾਨੀਅਲ ਰਾਜੇ ਤੋਂ ਬਾਅਦ ਵਾਲੀ ਜਗ੍ਹਾ ਤੇ ਸਥਾਨ ਤੇ ਉੱਚਾ ਕੀਤਾ ਗਿਆ। ਕੀ ਸਮਝ ਆਇਆ? ਪਰਮੇਸ਼ਵਰ ਸਾਡੇ ਜੀਵਨ 'ਚ ਕਲੇਸ਼ਾਂ ਨੂੰ ਆਗਿਆ ਦਿੰਦੇ ਹੈ, ਸਾਡੀ ਜ਼ਿੰਦਗੀਆਂ ਨੂੰ ਪਰਖਦਾ ਹੈ ਅਤੇ ਸਾਡੀ ਪ੍ਰੀਖਿਆ ਲੈਂਦਾ ਹੈ। ਅਤੇ ਇਸ ਤਰ੍ਹਾਂ ਪਰਖਣ ਦੇ ਸਮੇਂ ਕਿਸੇ ਕਸ਼ਟ, ਨਸ਼ਟ, ਦੁੱਖ, ਮੁਸੀਬਤ ਨੂੰ ਜੇ ਤੁਹਾਡੇ ਜੀਵਨ 'ਚ ਭੇਜ ਰਿਹਾ ਹੈ ਤਾਂ ਦੁਖੀ ਨਾ ਹੋਵੋ, ਡਰੋ ਨਾ। ਮੈਂ ਕਿਹਾ ਨਾ, ਤੁਹਾਡੇ ਆਤਮਿਕ ਹੋਣ ਦੇ ਕਾਰਨ ਹੀ ਕਲੇਸ਼ ਕਸ਼ਟ ਆਉਣ ਤੇ ਨਹੀਂ ਰੁਕਣਗੇ, ਪਰ ਜਦ ਆਉਣਗੇ, ਜੇ ਪਰਮੇਸ਼ਵਰ ਦੇ ਕੋਲ ਆ ਕੇ ਉਹਦਾ ਸਹਾਰਾ ਲਓਗੇ ਤਾਂ ਪਰਮੇਸ਼ਵਰ ਰੋਕੇਗਾ ਨਹੀਂ, ਉਹਨਾਂ ਨੂੰ ਰੱਦ ਨਹੀਂ ਕਰੇਗਾ। ਕਈ ਵਾਰ ਰੋਕੇਗਾ, ਕਈ ਵਾਰ ਰੱਦ ਕਰੇਗਾ ਤੇ ਕਈ ਵਾਰ ਆਗਿਆ ਦੇਵੇਗਾ, ਲੇਕਿਨ ਉਸ ਪਰਮੇਸ਼ਵਰ ਦੇ ਹੱਥ ਥੱਲੇ ਤੁਸੀਂ ਆਏ ਹੋ, ਇਸ ਲਈ ਜੋ ਕਲੇਸ਼, ਦੁੱਖ, ਪਰੇਸ਼ਾਨੀ, ਜੋ ਵੀ ਮੁਸੀਬਤ ਹੈ ਤੁਹਾਡਾ ਨੁਕਸਾਨ ਕਰਨ ਲਈ ਜੋ ਤੁਹਾਡੇ ਉੱਪਰ ਆਈ ਆ, ਤੁਹਾਡਾ ਨੁਕਸਾਨ ਕੀਤੇ ਬਿਨਾਂ ਹੀ ਉਹ ਵਾਪਸ ਚਲੇ ਜਾਏਗਾ, ਕਿਉਂਕਿ ਤੁਸੀਂ ਪਰਮੇਸ਼ਵਰ ਦੇ ਹੱਥਾਂ ਦੇ ਥੱਲੇ ਹੋ। ਇਸ ਲਈ।
ਮੈਂ ਇਸ ਲਈ ਕਹਿ ਰਿਹਾ ਹਾਂ ਭੈਣੋ ਅਤੇ ਭਰਾਵੋ, ਅਸੀਂ ਪਰਮੇਸ਼ਵਰ ਦੇ ਬੱਚਿਆਂ ਦੇ ਰੂਪ 'ਚ ਜਿੰਦੇ ਹੋਏ, ਆਤਮਿਕ ਬੱਚਿਆਂ ਦੇ ਰੂਪ 'ਚ ਪਰਿਵਾਰ ਨੂੰ ਬਣਾਉਂਦੇ ਹੋਏ ਜਦੋਂ ਅਸੀਂ ਅੱਗੇ ਵਧਦੇ ਰਹਿੰਦੇ ਹਾਂ, ਉਸ ਪਰਿਵਾਰ 'ਚ ਵੀ ਦੁੱਖ ਹੋਣਗੇ, ਉਸ ਪਰਿਵਾਰ 'ਚ ਵੀ ਸਮੱਸਿਆਵਾਂ ਆਉਣਗੀਆਂ। ਪਿਆਰਿਓ, ਇਸਹਾਕ ਆਪਣੀ ਜਵਾਨੀ 'ਚ ਪਰਮੇਸ਼ਵਰ ਦੇ ਪ੍ਰਤੀ ਡਰ ਭੈ ਦੇ ਨਾਲ ਵਿਆਹ ਦੇ ਸਮੇਂ ਪਰਮੇਸ਼ਵਰ ਦੀ ਇੱਛਾ ਦੇ ਅਧੀਨ ਹੋ ਕੇ ਵਿਆਹ ਤੋਂ ਪਹਿਲਾਂ ਇਸਹਾਕ ਨੇ ਆਪਣੀ ਪਤਨੀ ਰਿਬਕਾ ਨੂੰ ਨਹੀਂ ਵੇਖਿਆ, ਰਿਬਕਾ ਨੇ ਵੀ ਆਪਣੇ ਪਤੀ ਇਸਹਾਕ ਨੂੰ ਨਹੀਂ ਵੇਖਿਆ। ਦੋਨੇ ਇੱਕ ਦੂਜੇ ਨੂੰ ਵੇਖੇ ਬਿਨਾਂ ਹੀ ਉਹਨਾਂ ਦੇ ਮਾਤਾ-ਪਿਤਾ ਦੁਆਰਾ ਨਿਯੁਕਤ ਕੀਤੇ ਗਏ, ਪਰਮੇਸ਼ਵਰ ਦੀ ਇੱਛਾ ਅਨੁਸਾਰ ਨਿਯੁਕਤ ਕੀਤੇ ਗਏ ਉਸ ਵਿਆਹ 'ਚ ਉਹਨਾਂ ਨੇ ਆਪਣੇ ਕਦਮ ਰੱਖੇ। ਇੱਕ ਦੂਜੇ ਨੂੰ ਦੇਖੇ ਬਿਨਾਂ ਹੀ ਉਹ ਵਿਆਹ ਦੇ ਰਿਸ਼ਤੇ 'ਚ ਜੋੜੇ ਗਏ, ਵਿਆਹ ਕਰ ਲਿਆ। ਅਤੇ ਜਦੋਂ ਰਿਬਕਾ ਇਸਹਾਕ ਦੇ ਜੀਵਨ 'ਚ ਆਈ ਤਾਂ ਬਾਈਬਲ 'ਚ ਇਸ ਤਰ੍ਹਾਂ ਲਿਖਿਆ ਹੋਇਆ ਹੈ, ਕੀ ਆ ਕਵਾਂਗੇ, ਉਸ ਸਮੇਂ ਇਸਹਾਕ ਬੜਾ ਦੁਖੀ ਸੀ। ਵਜ੍ਹਾ ਕੀ ਸੀ? ਉਸ ਸਮੇਂ ਉਹਦੀ ਮਾਂ ਮਰ ਚੁੱਕੀ ਸੀ। ਦੁਖੀ ਇਸਹਾਕ ਦੇ ਜੀਵਨ ਦੇ ਵਿੱਚ ਜਦ ਰਿਬਕਾ ਆਈ ਤਾਂ ਤਦ ਰਿਬਕਾ ਨੇ ਆਪਣੇ ਪਤੀ ਇਸਹਾਕ ਨੂੰ ਸ਼ਾਂਤੀ ਦਿੱਤੀ, ਤਸੱਲੀ ਦਿੱਤੀ, ਖਬਰ ਲਈ, ਸ਼ਾਂਤੀ ਦਿੱਤੀ। ਇਸੇ ਲਈ ਬਾਈਬਲ 'ਚ ਇਸ ਤਰ੍ਹਾਂ ਲਿਖਿਆ ਹੈ, ਉਤਪਤੀ ਦੀ ਕਿਤਾਬ ਨੂੰ ਅਸੀਂ ਪੜ੍ਹਾਂਗੇ, ਉਸ ਦਾ 24ਵਾਂ ਅਧਿਆਇ 66ਵੇਂ ਵਚਨ ਦੀ ਆਖਰੀ ਲਾਈਨ। ਇਸ ਤਰ੍ਹਾਂ ਇਸਹਾਕ ਨੂੰ ਆਪਣੀ ਮਾਂ ਦੀ ਮੌਤ ਤੋਂ ਬਾਅਦ ਸ਼ਾਂਤੀ ਪ੍ਰਾਪਤ ਹੋਈ। ਕਦੋਂ? 68ਵਾਂ ਵਚਨ, ਤਦ ਇਸਹਾਕ ਰਿਬਕਾ ਨੂੰ ਆਪਣੀ ਮਾਤਾ ਸਾਰਾ ਦੇ ਤੰਬੂ 'ਚ ਲੈ ਆਇਆ ਅਤੇ ਉਸ ਨਾਲ ਵਿਆਹ ਕੇ ਉਸ ਨਾਲ ਪਿਆਰ ਕੀਤਾ। ਇਸ ਤਰ੍ਹਾਂ ਇਸਹਾਕ ਨੂੰ ਉਹਦੀ ਮਾਂ ਦੀ ਮੌਤ ਤੋਂ ਬਾਅਦ ਸ਼ਾਂਤੀ ਪ੍ਰਾਪਤ ਹੋਈ। ਇਸਹਾਕ ਜਦ ਦੁਖੀ ਸੀ, ਉਹਦੇ ਜੀਵਨ 'ਚ ਜਦ ਰਿਬਕਾ ਆ ਗਈ ਤਾਂ ਉਹ ਇਸਹਾਕ ਨੂੰ ਕੀ ਦਿੰਦੀ ਸੀ? ਸ਼ਾਂਤੀ ਦਿੰਦੀ ਸੀ, ਤਸੱਲੀ ਦਿੰਦੀ ਸੀ, ਉਹਦਾ ਸਹਾਰਾ ਬਣੀ ਅਤੇ ਨਤੀਜਾ ਇਸਹਾਕ ਦੇ ਜੀਵਨ ਦਾ ਸਾਰਾ ਦੁੱਖ ਦੂਰ ਹੋ ਗਿਆ। ਮੇਰੇ ਕਹਿਣ ਤੇ ਤੁਹਾਡੇ ਵਿੱਚੋਂ ਕੁਝ ਲੋਕ ਐਸੀ ਪਤਨੀ ਮੈਨੂੰ ਮਿਲੇ ਤਾਂ ਕਿੰਨਾ ਵਧੀਆ ਹੋਵੇਗਾ, ਜ਼ਰੂਰ ਤੁਹਾਨੂੰ ਲੱਗਿਆ ਹੋਵੇਗਾ ਮੇਰੀ ਪਤਨੀ ਵੀ ਮੈਨੂੰ ਸਮਝ ਕੇ, ਮੇਰੇ ਦੁੱਖਾਂ ਨੂੰ ਸਮਝ ਕੇ, ਮੇਰੀ ਮੁਸੀਬਤ ਨੂੰ ਸਮਝ ਕੇ, ਮੇਰੇ ਜੀਵਨ ਦੇ ਸਵਾਲਾਂ ਨੂੰ ਸਮਝ ਕੇ, ਮੇਰੇ ਜੀਵਨ ਦੀਆਂ ਕਮਜ਼ੋਰੀਆਂ ਨੂੰ ਸਮਝ ਕੇ ਮੈਨੂੰ ਸ਼ਾਂਤੀ ਦੇਵੇ ਤਾਂ ਕਿੰਨਾ ਵਧੀਆ ਹੋਏਗਾ, ਮੇਰਾ ਸਹਾਰਾ ਬਣੇ ਤਾਂ ਕਿੰਨਾ ਵਧੀਆ ਹੋਏਗਾ। ਇਸ ਤਰ੍ਹਾਂ ਤੁਸੀਂ ਸੋਚ ਸਕਦੇ ਹੋ। ਪਰ ਉਸ ਤੋਂ ਪਹਿਲਾਂ ਇੱਕ ਵਚਨ ਆ, ਉਹ ਪੜ੍ਹੋ। ਲਿਖਿਆ, ਰਿਬਕਾ ਨੇ ਇਸਹਾਕ ਨੂੰ ਸ਼ਾਂਤੀ ਦਿੱਤੀ। ਇਸਹਾਕ ਦੇ ਮਨ ਦੇ ਵਿੱਚ ਜੋ ਦੁੱਖ ਸੀ, ਉਹ ਸਾਰਾ ਦੁੱਖ ਉਹਦੇ ਦਿਲ ਦੇ ਵਿੱਚੋਂ ਦੂਰ ਹੋ ਗਿਆ। ਇਹਦੀ ਵਜ੍ਹਾ ਜਾਣਦੇ ਹੋ? ਉਸੇ ਲਾਈਨ 'ਚ ਥੋੜ੍ਹਾ ਜਿਹਾ ਅੱਗੇ ਜਾ ਕੇ ਪੜ੍ਹੋ ਕੀ ਲਿਖਿਆ ਹੈ।
ਉਸ ਨੇ ਉਸ ਨਾਲ ਪਿਆਰ ਕੀਤਾ। ਇਹ ਪਤਨੀ ਤੁਹਾਨੂੰ ਸਮਝੇ ਅਤੇ ਪਤਨੀ ਹੀ ਤੁਹਾਨੂੰ ਸਹਾਰਾ ਦੇਵੇ। ਜੇ ਚਾਹੁੰਦੇ ਹੋ ਕਿ ਪਤਨੀ ਤੁਹਾਨੂੰ ਸ਼ਾਂਤੀ ਦੇਵੇ, ਪਤਨੀ ਵੀ ਆਸ ਕਰ ਰਹੀ ਆ ਕਿ ਤੁਸੀਂ ਆਪਣੀ ਪਤਨੀ ਨੂੰ ਪਿਆਰ ਕਰੋ, ਉਹਦਾ ਧਿਆਨ ਰੱਖੋ। ਤੁਸੀਂ ਪਤਨੀ ਤੇ ਧਿਆਨ ਨਹੀਂ ਦਿੰਦੇ, ਪਤਨੀ ਨੂੰ ਪਿਆਰ ਨਹੀਂ ਕਰਦੇ, ਪਤਨੀ ਦੀ ਪਰਵਾਹ ਨਾ ਕਰਕੇ ਪਤਨੀ ਮੈਨੂੰ ਸਮਝੇ, ਪਤਨੀ ਮੈਨੂੰ ਸ਼ਾਂਤੀ ਦੇਵੇ, ਪਤਨੀ ਮੈਨੂੰ ਸਹਾਰਾ ਦੇਵੇ, ਇਸ ਤਰ੍ਹਾਂ ਤੁਸੀਂ ਆਸ ਕਰ ਰਹੇ ਹੋ, ਵਿਅਰਥ ਆ। ਇੱਕ ਅਦਭੁਤ ਜੋੜੇ ਨੂੰ ਅਸੀਂ ਵੇਖਦੇ ਹਾਂ, ਪਤੀ ਆਪਣੀ ਪਤਨੀ ਨੂੰ ਪਿਆਰ ਕਰ ਰਿਹਾ ਹੈ ਅਤੇ ਪਤਨੀ ਪਤੀ ਨੂੰ ਸ਼ਾਂਤੀ ਦੇ ਰਹੀ ਆ। ਇਹ ਆ ਅਦਭੁਤ ਪਰਿਵਾਰ ਦੀ ਵਿਵਸਥਾ। ਪਰਮੇਸ਼ਵਰ ਜੋ ਚਾਹੁੰਦਾ ਪਰਿਵਾਰ ਦੀ ਵਿਵਸਥਾ। ਇਸ ਤਰ੍ਹਾਂ ਤੁਸੀਂ ਹੋਵੋ ਤਾਂ ਕਿੰਨਾ ਵਧੀਆ ਹੋਵੇਗਾ। ਭੈਣੋ ਤੇ ਭਰਾਵੋ, ਅੱਗੇ ਪੜਾਂਗੇ। ਐਨੇ ਵਧੀਆ ਪਰਿਵਾਰ 'ਚ ਸਮੱਸਿਆ ਆ ਗਈ। ਉਹ ਸਮੱਸਿਆ ਕੀ ਆਈ ਸੀ ਕਵਾਂਗੇ? ਕੌਣ ਦੂਰ ਕਰ ਸਕਦਾ? ਆਪ ਵੀ ਦੂਰ ਨਹੀਂ ਕਰ ਸਕਦੇ ਐਸੀ ਸਮੱਸਿਆ। ਕਿਸੇ ਨੂੰ ਦੱਸ ਨਹੀਂ ਸਕਦੇ ਐਸੀ ਸਮੱਸਿਆ, ਕਿਸੇ ਨੂੰ ਕਹਿ ਨਹੀਂ ਸਕਦੇ ਐਸੀ ਸਮੱਸਿਆ। ਉਹ ਕੀ ਆ ਕਵਾਂਗੇ? ਪਤੀ ਪਤਨੀਆਂ ਨਾਲ ਸੰਬੰਧਿਤ ਸੀ। ਕੀ ਸੀ? ਐਨੇ ਆਤਮਿਕ ਲੋਕਾਂ ਦੇ ਆਏ ਜੀਵਨ 'ਚ ਸਮੱਸਿਆ ਕੀ ਸੀ? ਬੱਚੇ ਨਹੀਂ ਹੋਏ, ਗਰਭ ਦਾ ਫਲ ਨਹੀਂ ਸੀ, ਸੰਤਾਨ ਨਹੀਂ ਹੋਈ। ਸਾਲ ਬੀਤਦੇ ਜਾ ਰਹੇ ਸੀ, ਲੇਕਿਨ ਉਹਨਾਂ ਦੀ ਇੱਛਾ ਨਹੀਂ ਪੂਰੀ ਹੋ ਰਹੀ ਸੀ, ਆਸ ਪੂਰੀ ਨਹੀਂ ਹੋ ਰਹੀ ਸੀ। ਜਦ ਉਹ ਨਿਰਾਸ਼ ਸੀ, ਪਰੇਸ਼ਾਨ ਸੀ ਅਤੇ ਰਿਬਕਾ ਬਹੁਤ ਦੁਖੀ ਸੀ। ਰਿਬਕਾ ਰੋ ਰਹੀ ਸੀ। ਰੋਣ ਨੂੰ ਵੇਖ ਕੇ ਇਸਹਾਕ, ਚੁੱਪ ਰਹਿ, ਇੱਕ ਪਾਸੇ ਤੂੰ ਬਾਂਝ ਆ, ਇਸ ਲਈ ਮੈਂ ਪਰੇਸ਼ਾਨ ਹਾਂ, ਅਤੇ ਇੱਕ ਪਾਸੇ ਤੂੰ ਰੋ ਰਹੀ ਆ, ਤੇਰਾ ਰੋਣਾ ਮੈਂ ਸਹਿ ਨਹੀਂ ਕਰ ਪਾ ਰਿਹਾ। ਘਰ ਚ ਆਉਣ ਦੀ ਦੇਰੀ ਆ, ਮੈਨੂੰ ਤੇਰਾ ਰੋਣਾ ਦੇਖਣਾ ਪੈਂਦਾ ਹੈ। ਕੀ ਤੇਰੇ ਨਾਲ ਵਿਆਹ ਕਰਕੇ ਮੈਨੂੰ ਇਹੀ ਸੁੱਖ ਮਿਲਣਾ ਸੀ? ਚਿੱਲਾਇਆ ਨਹੀਂ, ਚੀਕਿਆ ਨਹੀਂ। ਪਿਆਰਿਓ, ਅਸੀਂ ਇੱਕ ਵਾਰ ਵੇਖਦੇ ਹਾਂ, ਵਿਆਹ ਤੋਂ ਬਾਅਦ ਕਿਸੇ ਵੀ ਵਜ੍ਹਾ ਦੇ ਨਾਲ ਪਤਨੀ ਬਿਮਾਰ ਹੋ ਜਾਂਦੀ ਹੈ ਜਾਂ ਸਿਹਤ ਖਰਾਬ ਹੋ ਜਾਂਦੀ ਆ, ਜਦ ਪਤਨੀ ਕਮਜ਼ੋਰ ਹੋ ਜਾਂਦੀ ਆ ਅਤੇ ਜਦ ਉਹਦਾ ਰੰਗ ਅਤੇ ਰੂਪ ਉਹਦੇ ਜੀਵਨ ਚੋਂ ਚਲਾ ਜਾਂਦਾ ਹੈ, ਉਸ ਨੂੰ ਸਮਝਣ ਵਾਲੇ ਪਤੀ ਦੇ ਰੂਪ 'ਚ ਉਹਦੀ ਸੁੰਦਰਤਾ ਨੇ ਉਹਦਾ ਆਕਾਰ ਗਵਾ ਲਿਆ ਹੈ। ਇਸ ਲਈ ਤੁਹਾਡੇ ਚੀਕਣ ਚਿੱਲਾਉਣ ਤੇ ਕੀ ਉਹਦਾ ਰੰਗ ਰੂਪ ਫਿਰ ਤੋਂ ਵਾਪਸ ਆਏਗਾ? ਜੇ ਤੁਸੀਂ ਸਮਝ ਕੇ ਪਿਆਰ ਵੰਡੋਗੇ ਤਾਂ ਵਾਪਸ ਆਪਣੀ ਸਿਹਤ ਨੂੰ ਪਾ ਸਕਦੇ ਹੋ, ਫਿਰ ਤੋਂ ਸੁੰਦਰਤਾ ਪਾ ਸਕਦੀ ਆ ਅਤੇ ਤੁਹਾਨੂੰ ਆਨੰਦਿਤ ਕਰ ਸਕਦੀ ਆ। ਲੇਕਿਨ ਆਲੋਚਨਾ ਕਰਨ ਤੇ, ਚੀਕਣ ਚਿੱਲਾਉਣ ਤੇ, ਜੇ ਕੀਤਾ ਵੀ ਤਾਂ ਤੇਰੀ ਵਰਗੀ ਨਾਲ, ਬਿਮਾਰ ਅਤੇ ਕਮਜ਼ੋਰ ਔਰਤ ਨਾਲ ਵਿਆਹ ਕਰ ਲਿਆ, ਮੇਰੇ ਜੀਵਨ 'ਚ ਸੁੱਖ ਨਹੀਂ ਹੈ, ਸ਼ਾਂਤੀ ਨਹੀਂ ਹੈ। ਇਸ ਤਰ੍ਹਾਂ ਚੀਕਣ ਚਿੱਲਾਉਣ ਤੇ ਤੁਹਾਡੀ ਪਤਨੀ ਦੀ ਸਿਹਤ ਠੀਕ ਨਹੀਂ ਹੋ ਸਕੇਗੀ। ਭਰਾਵੋ, ਭੈਣੋ, ਧਿਆਨ ਦਿਓ। ਪਵਿੱਤਰ ਵਿਆਹ ਦੇ ਵਿੱਚ ਪਤਨੀ ਗ੍ਰਹਿਣ ਕਰਦੇ ਸਮੇਂ ਇੱਕ ਵਾਅਦਾ ਕੀਤਾ। ਉਹ ਕੀ ਆ? ਦੁੱਖ 'ਚ, ਬਿਮਾਰੀ 'ਚ, ਸੁੱਖ 'ਚ, ਮੁਸੀਬਤ 'ਚ, ਪਰੇਸ਼ਾਨੀ 'ਚ, ਚਾਹੇ ਕੁਝ ਵੀ ਹੋਵੇ, ਮੈਂ ਤੇਰਾ ਧਿਆਨ ਰੱਖਾਂਗਾ, ਤੇਰੇ ਨਾਲ ਪਿਆਰ ਕਰਾਂਗਾ, ਮਰਦੇ ਦਮ ਤੱਕ ਤੇਰਾ ਸਹਾਰਾ ਬਣਾਂਗਾ। ਵਾਅਦਾ ਕੀਤਾ। ਪਤਨੀ ਬਿਮਾਰ ਹੋਣ ਤੇ ਜਾਂ ਥੋੜੀ ਆਰਥਿਕ ਸਥਿਤੀ ਕਮਜ਼ੋਰ ਹੋਣ ਤੇ, ਪਤੀ ਦੀ ਆਮਦਨ ਪੂਰੀ ਨਹੀਂ ਹੋ ਰਹੀ ਹੈ ਸੋਚ ਕੇ ਤਨਖਾਹ ਨਾਲ ਘਰ ਨਹੀਂ ਚੱਲ ਰਿਹਾ, ਜਾਂ ਅਚਾਨਕ ਨੌਕਰੀ ਚਲੀ ਗਈ ਆ।
ਅਤੇ ਪਰਿਵਾਰ ਦੀ ਆਰਥਿਕ ਸਥਿਤੀ ਡਗਮਗਾ ਗਈ ਆ, ਇਹ ਜਾਣ ਕੇ ਪਤੀ ਨਾਲ ਲੜਨਾ, ਮੈਂ ਕੀਤਾ ਵੀ ਤਾਂ ਤੇਰੇ ਵਰਗੇ ਨਾਲ ਵਿਆਹ ਕੀਤਾ ਜਿਹਦੇ ਕੋਲ ਨੌਕਰੀ ਨਹੀਂ ਆ ਤੇ ਨਾ ਹੀ ਕੋਈ ਕੰਮ ਆ, ਬੇਕਾਰ ਵਿਅਕਤੀ ਨਾਲ ਵਿਆਹ ਕੀਤਾ। ਇਹ ਕਹਿ ਕੇ ਪਤੀ ਦੇ ਨਾਲ ਝਗੜਾ ਕਰਨਾ, ਇਹ ਕਿੱਥੋਂ ਤੱਕ ਸਹੀ ਆ? ਇੱਕ ਵਾਰ ਸੋਚੋ। ਪਤੀ ਜਦੋਂ ਮਿਹਨਤ ਨਾਲ ਕੰਮ ਕਰਕੇ ਕਮਾ ਰਿਹਾ ਸੀ, ਤੁਸੀਂ ਕਦੇ ਤਾਰੀਫ ਕੀਤੀ? ਮੈਂ ਤੁਹਾਡੇ ਨਾਲ ਵਿਆਹ ਕੀਤਾ, ਇਸ ਲਈ ਮੇਰੇ ਜੀਵਨ 'ਚ ਅੱਜ ਖੁਸ਼ੀ ਆ, ਸ਼ਾਂਤੀ ਆ, ਆਨੰਦ ਆ, ਖੁਸ਼ਹਾਲੀ ਆ। ਤੁਹਾਡੇ ਵਰਗਾ ਪਤੀ ਮੈਨੂੰ ਮਿਲ ਜਾਣਾ ਮੇਰੀ ਕਿਸਮਤ ਆ। ਇਸ ਤਰ੍ਹਾਂ ਤੁਸੀਂ ਕਦੇ ਲੋਕਾਂ ਨੂੰ ਦੱਸਿਆ? ਆਪਣੇ ਘਰ ਫੋਨ ਕਰਕੇ, ਮਾਤਾ ਨੂੰ, ਪਿਤਾ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਫੋਨ ਕਰਕੇ, ਮੈਨੂੰ ਕਿਵੇਂ ਦਾ ਪਤੀ ਮਿਲਿਆ ਜਾਣਦੇ ਹੋ? ਮੈਂ ਦੁਖੀ ਨਾ ਹੋਵਾਂ, ਪਰੇਸ਼ਾਨ ਨਾ ਹੋਵਾਂ, ਉਹ ਮੇਰਾ ਬੜਾ ਧਿਆਨ ਰੱਖਦਾ ਹੈ। ਕੀ ਕਦੇ ਕਿਸੇ ਨੂੰ ਦੱਸਿਆ? ਜਦੋਂ ਉਹਨੇ ਚੰਗੀ ਤਰ੍ਹਾਂ ਤੁਹਾਡਾ ਧਿਆਨ ਰੱਖਿਆ, ਉਸ ਸਮੇਂ ਵੀ ਤੁਸੀਂ ਨਹੀਂ ਦੱਸਿਆ। ਆਮਦਨੀ ਘੱਟ ਹੋ ਜਾਣ ਤੇ, ਤਨਖਾਹ ਘੱਟ ਹੋ ਜਾਣ ਤੇ, ਨੌਕਰੀ ਚਲੀ ਜਾਣ ਤੇ, ਆਰਥਿਕ ਸਮੱਸਿਆ ਹੋ ਜਾਣ ਤੇ, ਪਤੀ ਨੂੰ ਦੁੱਖ ਦੇਣ ਵਾਲੀਆਂ ਗੱਲਾਂ ਕਰਨ ਤੇ, ਉਹ ਪਤੀ ਜਾ ਕੇ ਆਪਣਾ ਦੁੱਖ ਕਿਹਨੂੰ ਦੱਸੇਗਾ? ਦੱਸੋ, ਕਿਸ ਤਰ੍ਹਾਂ ਉਹ ਸ਼ਾਂਤੀ ਨੂੰ ਪਾ ਸਕੇਗਾ? ਇੱਕ ਪਾਸੇ ਘਰ ਦੀਆਂ ਆਰਥਿਕ ਸਮੱਸਿਆਵਾਂ ਅਤੇ ਘਰ ਤੋਂ ਬਾਅਦ ਕਰਜ਼ ਦੀ ਸਮੱਸਿਆਵਾਂ, ਮੰਗਣ ਵਾਲੇ, ਧਮਕਾਉਣ ਵਾਲੇ, ਚੀਕਣ ਵਾਲੇ, ਚਿੱਲਾਉਣ ਵਾਲੇ, ਸਭ ਦਾ ਸਾਹਮਣਾ ਕਰਕੇ ਘਰ ਦੇ ਅੰਦਰ ਆਉਣ ਤੇ, ਤੇਰੀਆਂ ਗੱਲਾਂ ਸਹਿਣ ਨਾ ਕਰਕੇ, ਤੇਰਾ ਚੀਕਣਾ ਚਿੱਲਾਉਣਾ ਸਹਿਣ ਨਾ ਕਰਕੇ, ਤੇਰੇ ਵਿਰੋਧ ਨੂੰ ਸਹਿਣ ਨਾ ਕਰਕੇ, ਆਖਰ 'ਚ ਕੀ ਕਰਦਾ ਜਾਣਦੇ ਹੋ? ਦੁੱਖ ਨੂੰ ਸਹਿਣ ਨਾ ਕਰਕੇ ਉਹ ਪਤੀ ਕੀ ਕਰਦਾ ਜਾਣਦੇ ਹੋ? ਫਿਰ ਸ਼ਰਾਬ ਪੀਂਦਾ ਹੈ। ਪਤੀ ਕਿਤੇ ਸ਼ਾਂਤੀ ਮਿਲੇਗੀ, ਸ਼ਾਂਤੀ ਦੇਣ ਵਾਲੇ ਮਿਲਣਗੇ ਸੋਚ ਕੇ ਆਪ ਪੈਸੇ ਦੇ ਕੇ ਵੈਸ਼ਿਆਵਾਂ ਦੇ ਕੋਲ ਜਾਂਦਾ ਹੈ ਸ਼ਾਂਤੀ ਪਾਉਣ ਦੇ ਲਈ। ਅੱਜ ਕਿੰਨੇ ਲੋਕ ਨਹੀਂ ਆ ਭੈਣੋ ਤੇ ਭਰਾਵੋ, ਜੇ ਪਰਿਵਾਰ ਹੈ ਤਾਂ ਮੁਸੀਬਤਾਂ ਆਉਣਗੀਆਂ, ਪਰਿਵਾਰ ਹੈ ਤਾਂ ਕਸ਼ਟ ਵੀ ਆਉਣਗੇ, ਕਸ਼ਟ ਹੈ ਤਾਂ ਹੀ ਤੁਸੀਂ ਕਿੰਨੇ ਚੰਗੇ ਪਤੀ ਹੋ, ਉਹਨਾਂ ਕਸ਼ਟਾਂ ਦੇ ਦੁਆਰਾ ਹੀ ਤੁਸੀਂ ਕਿੰਨੀ ਉੱਤਮ ਗ੍ਰਹਿਣੀ ਹੋ ਇਸ ਨੂੰ ਸਾਬਤ ਕਰ ਸਕੋ। ਪਰਮੇਸ਼ਵਰ ਦੁਆਰਾ ਤੁਹਾਨੂੰ ਦਿੱਤਾ ਗਿਆ ਮੌਕਾ ਹੈ। ਇਸ ਲਈ ਅਸਲੀ ਅਤੇ ਸਹੀ ਪ੍ਰੇਮ, ਅਸਲੀ ਅਤੇ ਸਹੀ ਆਪਣਾਪਨ ਅਤੇ ਪਿਆਰ ਜੋ ਪਤਨੀ ਹੋਵੇ ਜਾਂ ਪਤੀ ਹੋਵੇ ਦਿਖਾ ਸਕਦੇ ਆ। ਐਸਾ ਕੋਈ ਸਮਾਂ ਹੈ ਕਹਿਣ ਤੇ ਪਤੀ ਜਦ ਆਰਥਿਕ ਤੌਰ ਤੇ ਟੁੱਟ ਜਾਂਦਾ ਹੈ, ਜਦੋਂ ਪਤਨੀ ਬਿਮਾਰ ਹੋ ਜਾਂਦੀ ਆ, ਉਦੋਂ ਇਹੀ ਅਸਲੀ ਸਮਾਂ ਹੈ। ਤੁਸੀਂ ਕਿੰਨੇ ਚੰਗੇ ਆਦਮੀ ਹੋ, ਕਿੰਨੇ ਚੰਗੀ ਔਰਤ ਹੋ, ਸਾਬਤ ਕਰਨ ਦਾ ਸਮਾਂ ਹੈ। ਆਓ ਆਪਾਂ ਮਿਲ ਕੇ ਪ੍ਰਾਰਥਨਾ ਕਰੀਏ। ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਨਾਲ ਪ੍ਰਾਰਥਨਾ 'ਚ ਹਿੱਸਾ ਲਵੋ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਬਹੁਤ ਹੀ ਸਿੱਧੇ, ਬਹੁਤ ਹੀ ਸਪਸ਼ਟ ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ। ਤੁਹਾਡੀ ਇੱਛਾ ਅਨੁਸਾਰ ਚੱਲ ਸਕੀਏ, ਤੁਹਾਡੀ ਮਰਜ਼ੀ ਅਨੁਸਾਰ ਚੱਲ ਸਕੀਏ, ਫਿਰ ਵੀ ਪਿਤਾ ਸੰਸਾਰ 'ਚ ਸਾਰਿਆਂ ਦੇ ਜੀਵਨ 'ਚ ਜੋ ਦੁੱਖ ਹੁੰਦੇ ਆ, ਤਕਲੀਫਾਂ ਆਉਂਦੀਆਂ, ਪਰੇਸ਼ਾਨੀਆਂ ਆਉਂਦੀਆਂ, ਉਹੀ ਸਾਡੇ ਜੀਵਨ 'ਚ ਵੀ ਆਉਣਗੀਆਂ। ਸਾਡੇ 'ਚ ਇਹੀ ਫਰਕ ਆ।
ਪਿਤਾ, ਤੁਸੀਂ ਨਾਲ ਹੋ। ਸ਼ੈਤਾਨ ਦੀਆਂ ਲਿਆਉਣ ਵਾਲੀਆਂ ਮੁਸ਼ਕਲਾਂ, ਬਿਪਤਾਵਾਂ ਸਾਡਾ ਕੋਈ ਵੀ ਨੁਕਸਾਨ ਨਾ ਕਰ ਸਕੇ। ਤੁਹਾਡੀ ਖੰਭਾਂ ਦੀ ਆੜ 'ਚ ਲੁਕਾਉਣ ਵਾਲੇ ਮਹਾਨ ਪਰਮੇਸ਼ਵਰ ਹੋ ਤੁਸੀਂ। ਇਸ ਸੱਚ ਨੂੰ ਅਸੀਂ ਸਾਰੇ ਜਾਣ ਕੇ, ਵਿਸ਼ਵਾਸ ਕਰਕੇ ਅੱਜ ਪਿਤਾ, ਇਸ ਨੂੰ ਦਿਖਾ ਕੇ ਸ਼ੈਤਾਨ ਸਾਨੂੰ ਡਰਾ ਰਿਹਾ ਹੈ। ਇਸ ਨੂੰ ਦਿਖਾ ਕੇ ਸ਼ੈਤਾਨ ਸਾਨੂੰ ਬਹੁਤ ਹੀ ਡਰਾ ਰਿਹਾ ਹੈ। ਇਹ ਦਿਖਾ ਕੇ ਜਿਹੜੀਆਂ ਪਰਿਸਥਿਤੀਆਂ ਉਹ ਲੈ ਕੇ ਆਉਂਦਾ ਹੈ, ਉਹ ਬਣਾ ਕੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਸਾਰਿਆਂ ਤੋਂ ਜਿੱਤ ਪਾਉਣ ਦੀ ਸ਼ਕਤੀ ਤੁਸੀਂ ਦੇਣ ਜਾ ਰਹੇ ਹੋ। ਉਹਨਾਂ ਸਭ ਤੇ ਜਿੱਤ ਦੇਣ ਜਾ ਰਹੇ ਹੋ। ਸ਼ੈਤਾਨ ਦੁਆਰਾ ਲਿਆਂਦੀਆਂ ਗਈਆਂ ਪ੍ਰੀਖਿਆਵਾਂ ਹੋ ਸਕਦੀਆਂ ਹੈ, ਮੁਸ਼ਕਿਲ ਹੋ ਸਕਦੀ ਆ, ਕ੍ਰੋਧ ਹੋ ਸਕਦਾ ਹੈ, ਸਾਨੂੰ ਡਰਾਉਣ ਵਾਲੀ ਮੁਸ਼ਕਿਲ ਹੋ ਸਕਦੀ ਆ। ਇਹਨਾਂ ਸਭ ਨੂੰ ਪ੍ਰਭੂ ਪੂਰੀ ਤਰ੍ਹਾਂ ਦੂਰ ਕਰ ਦਿਓ। ਉੱਤਮ ਹਾਲਾਤਾਂ ਵਿੱਚ ਸਾਨੂੰ ਤੁਸੀਂ ਲੈ ਕੇ ਜਾ ਰਹੇ ਹੋ। ਤੁਹਾਡਾ ਧੰਨਵਾਦ, ਸਤੂਤੀ, ਮਹਿਮਾ ਕਰਦੇ ਹਾਂ। ਸਾਡੀਆਂ ਅੱਖਾਂ ਤੁਹਾਡੇ ਵੱਲ ਲੱਗੀਆਂ ਰਵੇ। ਜੇ ਉੱਠਦੀਆਂ ਲਹਿਰਾਂ ਵੱਲ ਲੱਗਣਗੀਆਂ ਤਾਂ ਅਸੀਂ ਡੁੱਬ ਜਾਵਾਂਗੇ ਪਿਤਾ, ਜਿਵੇਂ ਪਤਰਸ ਡੁੱਬ ਗਿਆ। ਜੇ ਅਸੀਂ ਤੁਹਾਡੇ ਵੱਲ ਵੇਖਾਂਗੇ ਤਾਂ ਆਉਣ ਵਾਲੀਆਂ ਕੋਈ ਵੀ ਸਮੱਸਿਆਵਾਂ ਸਾਨੂੰ ਛੂਹ ਨਾ ਸਕਣਗੀਆਂ। ਤੁਹਾਡੇ ਵੱਲ ਵੇਖਦੇ ਸਮੇਂ ਜੇ ਆਤਮਿਕ ਯਾਤਰਾ ਅੱਗੇ ਵਧਾਵਾਂਗੇ ਤਾਂ ਸਮੁੰਦਰ ਦੀਆਂ ਲਹਿਰਾਂ ਕਿੰਨੀਆਂ ਵੀ ਉੱਠ ਜਾਵੇ, ਸਾਡਾ ਕੁਝ ਨਹੀਂ ਕਰ ਸਕਦੀਆਂ। ਇਹ ਸੱਚ ਹੈ ਪਿਤਾ। ਤੁਹਾਡੇ ਵੱਲ ਵੇਖਦੇ ਹੋਏ, ਵਿਸ਼ਵਾਸ ਦੇ ਕਰਤਾ ਅਤੇ ਸਿੱਧ ਕਰਨ ਵਾਲੇ ਤੁਹਾਡੇ ਵੱਲ ਹੀ ਵੇਖਦੇ ਹੋਏ ਆਤਮਿਕ ਯਾਤਰਾ 'ਚ ਅੱਗੇ ਵਧ ਸਕੇ, ਸਹਾਇਤਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ: Calvary, post box number 30, Kukatpally, Hyderabad 72।